ਪੰਜਾਬ ਸਰਕਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ। ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹਨ। ਮੈਂ ਮਾਨ ਸਰਕਾਰ ਦਾ ਦਿਲ ਦੀ ਢੂੰਗਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਹਰ ਸਾਲ ਇਗਜ਼ਾਮ ਆਉਂਦੇ ਹਨ, ਹਰ ਸਾਲ ਰਿਜ਼ਲਟ ਆਉਂਦੇ ਹਨ, ਲਗਾਤਾਰ ਬੱਚਿਆਂ ਨੂੰ oportunidades ਮਿਲਦੀਆਂ ਹਨ। ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਅੱਜ ਫਿਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਇਹ ਆਖਰੀ ਨੌਕਰੀ ਨਹੀਂ ਹੈ। ਆਖਰੀ ਸਮਝ ਲੈਣੀ। ਹੋਰ পড়ੋ। ਜਿੰਨੇ ਕੋਈ ਨੇ ਕਿਹਾ 3ਜੀ ਨੌਕਰੀ। ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣ ਲੱਗੇ ਕਰਨ। ਯੂਪੀਐਸਸੀ ਸੈਂਟਰ ਖੋਲ ਰਹੇ ਆ। ਆਈਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕੋਈ ਕਰ ਸਕਦੇ ਜਿਹੜੇ ਆਈਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸੈਟਿੰਗ ਚਾਹੀਦੀ ਹੈ। ਪ੍ਰੋਪਰ ਮਾਹੌਲ ਚਾਹੀਦਾ ਬਸ। ਉਹ ਅਸੀਂ ਤੁਹਾਨੂੰ ਦੇਵਾਂ।